ਪੰਜਾਬ 'ਚ ਅਕਸਰ ਸਰਹੱਦ ਤੋਂ ਪਾਰ ਕਦੀ ਹਥਿਆਰਾਂ ਦੀ ਖੇਪ ਤੇ ਕਦੀ ਨਸ਼ੀਲੇ ਪਦਾਰਥਾਂ ਦੀ ਖੇਪ ਤਸਕਰਾਂ ਵੱਲੋਂ ਭੇਜੀ ਜਾਂਦੀ ਹੈ, ਜਿਸ ਨੂੰ ਮੁਸਤੈਦੀ ਦਿਖਾਉਂਦਿਆਂ ਸਾਡੀ ਪੰਜਾਬ ਪੁਲਿਸ ਤੇ ਬੀਐਸਐਫ ਵੱਲੋਂ ਕਾਬੂ ਕੀਤਾ ਜਾਂਦਾ ਹੈ। ਜ਼ਿਆਦਾਤਰ ਅਜਿਹੇ ਮਾਮਲੇ ਅੰਮ੍ਰਿਤਸਰ 'ਚੋਂ ਸਾਹਮਣੇ ਆਉਂਦੇ ਨੇ। ਇਸੇ ਲਈ ਅੰਮ੍ਰਿਤਸਰ ਦੇ ਬਾਰਡਰ ਦੇ ਨਾਲ ਲੱਗਦੇ ਪਿੰਡਾਂ 'ਚ ਪੁਲਿਸ ਅਤੇ ਫੋਰਸ ਦੀ ਲਗਾਤਾਰ ਗਸ਼ਤ ਵੀ ਰਹਿੰਦੀ ਹੈ। ਹਾਲ ਹੀ 'ਚ ਪੰਜਾਬ 'ਚ ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ। ਪੁਲਿਸ ਨੇ ਅੰਮ੍ਰਿਤਸਰ 'ਚ ਪੰਜ ਹਥਿਆਰ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਜ਼ਿਲ੍ਹਾ ਦਿਹਾਤੀ ਪੁਲਿਸ ਨੇ ਪਾਕਿਸਤਾਨੀ ਖੁਫੀਆ ਏਜੰਸੀ ਆਈਐਸਆਈ ਦੇ ਲਈ ਕੰਮ ਕਰਨ ਵਾਲੇ ਪੰਜ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਤਸਕਰਾਂ ਦੇ ਨਾਮ ਜੋਬਨ ਸਿੰਘ, ਗੋਰਾ ਸਿੰਘ, ਸ਼ਾਨਸ਼ੇਨ ਸਨੀ ਅਤੇ ਜਸਪ੍ਰੀਤ ਸਿੰਘ ਦੱਸੇ ਜਾ ਰਹੇ ਨੇ। ਇਹ ਸਾਰੇ ਦੋਸ਼ੀ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਨੇ। ਪੁਲਿਸ ਨੇ ਤਸਕਰਾਂ ਤੋਂ ਆਧੁਨਿਕ ਹਥਿਆਰ ਤੇ ਨਸ਼ੀਲੇ ਪਦਾਰਥਾਂ ਦੇ ਪੈਸੇ ਵੀ ਬਰਾਮਦ ਕੀਤੇ ਨੇ, ਯਾਨੀ ਕਿ ਡਰੱਗ ਮਨੀ ਬਰਾਮਦ ਕੀਤੀ ਹੈ। ਮੁਲਜ਼ਮਾਂ ਦੇ ਕਬਜ਼ੇ ਵਿੱਚੋਂ ਇੱਕ ਏਕੇ ਮੈਗਾ ਤਿੰਨ ਸੌ ਅੱਠ ਅਸੌਲਟ ਰਾਈਫਲ ਅਤੇ ਦੋ ਮੈਗਜ਼ੀਨ, ਦੋ ਗਲੋਕ ਨੌ ਐਮਐਮ ਪਿਸਤੌਲ ਤੇ ਚਾਰ ਮੈਗਜ਼ੀਨ, ਏਕੇ ਰਾਈਫਲ ਦੇ ਨੱਬੇ ਜ਼ਿੰਦਾ ਕਾਰਤੂਸ, ਦਸ ਜ਼ਿੰਦਾ ਕਾਰਤੂਸ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਰੱਗ ਮਨੀ, ਇੱਕ ਗੱਡੀ, ਤਿੰਨ ਮੋਬਾਈਲ ਫੋਨ ਬਰਾਮਦ ਕੀਤੇ ਨੇ। ਪੰਜਾਬ ਸਰਕਾਰ ਸਦਹਰ ਸਰਹੱਦ ਪਾਰ ਤੋਂ ਹੀ ਹੋ ਰਹੀ ਇਸ ਕਾਰਵਾਈ ਨੂੰ ਰੋਕਣ ਦੇ ਲਈ ਹਾਈਟੈਕ ਸਿਸਟਮ ਵੀ ਲਗਾਉਣ ਦੀ ਗੱਲ ਕਰ ਚੁੱਕੀ ਹੈ, ਪਰ ਸਵਾਲ ਇਹ ਹੈ ਕਿ ਭਾਰਤ ਪਾਕਿਸਤਾਨ ਸਰਹੱਦ ਤੇ ਪੈਂਦੇ ਕਈ ਸੂਬੇ ਅਜਿਹੇ ਨੇ ਜਿਨ੍ਹਾਂ ਤੇ ਸਾਂਝਾ ਬਾਰਡਰ ਹੈ, ਪਰ ਨਸ਼ਾ, ਹਥਿਆਰ, ਡਰੋਨ ਭੇਜ ਕੇ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਹੀ ਕੋਸ਼ਿਸ਼ ਕਿਉਂ ਕੀਤੀ ਜਾਂਦੀ ਹੈ? ਆਖਰਕਾਰ ਪੰਜਾਬ ਦੀ ਸ਼ਾਂਤੀ ਕੌਣ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ? ਇਸ ਤੇ ਅੱਜ ਅਸੀਂ ਚਰਚਾ ਕਰਾਂਗੇ। ਤੇ ਲਗਾਤਾਰ ਪੰਜਾਬ ਪੁਲਿਸ ਆਪਣੀ ਮੁਸਤੈਦੀ ਦਿਖਾਉਂਦੇ ਹੋਏ ਸਰਹੱਦ ਪਾਰ ਤੋਂ ਆ ਰਹੀ ਇਸ ਖੇਪ ਨੂੰ ਫੜਦੀ ਰਹੀ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਪੰਜਾਬ 'ਚ ਨਾ ਹੋਵੇ, ਭਾਵੇਂ ਉਹ ਹਥਿਆਰਾਂ ਦੀ ਖੇਪ ਹੋਵੇ, ਭਾਵੇਂ ਨਸ਼ੇ ਦੀ ਖੇਪ ਹੋਵੇ। ਤੇ ਇਹ ਵੀ ਅਕਸਰ ਕਿਹਾ ਜਾਂਦਾ ਰਿਹਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਇਸ ਸਰਹੱਦ ਪਾਰ ਤੋਂ ਆ ਰਹੇ ਨਸ਼ੇ ਦੀ ਖੇਪ ਤੇ ਰੋਕ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਸੇ ਦੇ ਲਈ ਅੱਜ ਪੰਜਾਬ ਦਾ ਜਿਹੜਾ ਸਰਹੱਦੀ ਸੂਬਾ ਅੰਮ੍ਰਿਤਸਰ ਹੈ, ਉੱਥੇ ਇਸ ਤਰੀਕੇ ਦੀਆਂ ਵਾਰਦਾਤਾਂ ਹੁੰਦੀਆਂ ਨੇ।
ਅੱਠ ਮਹੀਨਿਆਂ ਦੇ ਦੌਰਾਨ ਤਸਕਰਾਂ ਤੇ ਕੀ ਕਾਰਵਾਈ ਹੋਈ, ਉਹ ਵੀ ਤੁਹਾਨੂੰ ਦੱਸ ਦਈਏ ਕਿ ਗੈਂਗਸਟਰ ਪੰਜਾਬ 'ਚ ਸਲੀਪਰ ਸੈੱਲ ਬਣਾ ਰਹੇ ਨੇ, ਜਿਸ ਤੇ ਪੰਜਾਬ ਪੁਲਿਸ ਦੀ ਤਿੱਖੀ ਨਜ਼ਰ ਹੈ। ਫੜੇ ਗਏ ਤਸਕਰ ਸਿਰਫ ਡਿਲੀਵਰੀ ਦਾ ਕੰਮ ਕਰਦੇ ਨੇ। ਵੱਡੇ ਮਗਰਮੱਛ ਵਿਦੇਸ਼ਾਂ ਤੋਂ ਇਹ ਨੈਟਵਰਕ ਚਲਾ ਰਹੇ ਨੇ, ਜਿਨ੍ਹਾਂ ਨੂੰ ਫੜਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਸੌ ਪੈਂਹਠ ਪਾਕਿਸਤਾਨੀ ਡਰੋਨ ਪਿਛਲੇ ਅੱਠ ਮਹੀਨਿਆਂ 'ਚ ਫੜੇ ਗਏ ਨੇ। ਡਰੋਨਾਂ ਦੇ ਰਾਹੀਂ ਭੇਜੀ ਗਈ ਇੱਕ ਸੌ ਵੀਹ ਕਿਲੋ ਹੈਰੋਇਨ ਫੜੀ ਗਈ ਹੈ। ਦਸ ਕਿਲੋ ਆਰ ਡੀ ਐਕਸ, ਚੌਦਾਂ ਹੈਂਡ ਗ੍ਰੇਨੇਡ, ਅੱਸੀ ਪਿਸਤੌਲ ਤੇ ਬਿਆਸੀ ਭਾਰਤੀ ਤੇ ਤਿੰਨ ਪਾਕਿਸਤਾਨੀ ਤਸਕਰਾਂ ਨੂੰ ਵੀ ਕਾਬੂ ਕੀਤਾ ਗਿਆ ਹੈ। ਤੇ ਦੱਸ ਦਈਏ ਕਿ ਐਡੀ ਵੱਡੀ ਮਾਤਰਾ 'ਚ ਜੇ ਆਰ ਡੀ ਐਕਸ ਸਰਹੱਦੀ ਸੂਬੇ ਤੋਂ ਫੜਿਆ ਗਿਆ, ਯਕੀਨੀ ਤੌਰ ਤੇ ਕੋਈ ਵੱਡੀ ਸਾਜ਼ਿਸ਼ ਇਸ ਪਿੱਛੇ ਹੋ ਸਕਦੀ ਕਿ ਪੰਜਾਬ ਦੀ ਸ਼ਾਂਤੀ ਕਿਸੇ ਨਾ ਕਿਸੇ ਤਰੀਕੇ ਭੰਗ ਕੀਤੀ ਜਾਏ, ਫਿਰ ਭਾਵੇਂ ਉਹ ਨਸ਼ੇ ਭੇਜ ਕੇ ਹੋਵੇ, ਭਾਵੇਂ ਹਥਿਆਰਾਂ ਦੀ ਖੇਪ ਤੇ ਭਾਵੇਂ ਆਰ ਡੀ ਐਕਸ ਭੇਜ ਕੇ ਹੋਵੇ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ ਤੇ ਜਿਹੜੇ ਲੋਕਾਂ ਦੇ ਖੇਤ ਨੇ, ਉੱਥੇ ਅਕਸਰ ਅਜਿਹੇ ਪੈਕੇਟ, ਅਜਿਹੇ ਪੋਲੀਥੀਨ 'ਚ ਲਿਪਟੇ ਹੋਏ ਪੈਕੇਟ ਨਜ਼ਰ ਆਉਂਦੇ ਨੇ, ਅਜਿਹੇ ਡਰੋਨ ਨਜ਼ਰ ਆਉਂਦੇ ਨੇ। ਡਰੋਨ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਪਾਕਿਸਤਾਨ ਵੱਲੋਂ ਭੇਜੇ ਗਏ ਡਰੋਨ ਜਿਹੜੇ ਨੇ, ਉਹ ਸਾਡੀ ਫੋਰਸ ਮੁਸਤੈਦੀ ਦਿਖਾਉਂਦੇ ਹੋਏ ਸਰਹੱਦ ਤੇ ਹੀ ਮਾਰ ਸੁੱਟਦੀ ਹੈ। ਤੇ ਇਹਨਾਂ 'ਚੋਂ ਅਕਸਰ ਦੇਖਿਆ ਜਾਂਦਾ ਹੈ ਕਿ ਨਸ਼ੇ ਦੀ ਵੱਡੀ ਖੇਪ ਪਲਾਸਟਿਕ 'ਚ ਰੈਪ ਕੀਤੀ ਹੋਈ ਇੱਧਰ ਵਾਲੇ ਪਾਸੇ ਭੇਜੀ ਜਾਂਦੀ ਹੈ, ਜਾਂ ਨਸ਼ਾ ਹੁੰਦਾ ਹੈ ਜਾਂ ਕਾਰਤੂਸ ਹੁੰਦੇ ਨੇ। ਤੇ ਹਾਲ ਹੀ 'ਚ ਦੱਸਿਆ ਗਿਆ ਕਿ ਆਰ ਡੀ ਐਕਸ ਵੀ ਵੱਡੀ ਮਾਤਰਾ 'ਚ ਪੁਲਿਸ ਨੇ ਕਾਬੂ ਕੀਤਾ ਹੈ। ਪੰਜਾਬ ਪੁਲਿਸ, ਪੰਜਾਬ ਦੇ ਡੀਜੀਪੀ, ਉਹਨਾਂ ਦੇ ਸਖਤ ਆਦੇਸ਼ ਨੇ ਕਿ ਸਰਹੱਦੀ ਸੂਬਿਆਂ 'ਚ, ਖਾਸ ਤੌਰ ਤੇ ਅੰਮ੍ਰਿਤਸਰ 'ਚ, ਕਿਉਂਕਿ ਅੰਮ੍ਰਿਤਸਰ ਵੱਡਾ ਸ਼ਹਿਰ ਹੈ ਪੰਜਾਬ ਦਾ, ਤੇ ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ 'ਚ ਗਸ਼ਤ ਵਧਾਈ ਗਈ ਹੈ, ਮੁਸਤੈਦੀ ਵਧਾਈ ਗਈ ਹੈ ਤਾਂ ਜੋ ਅਜਿਹੀਆਂ ਅਣਸੁਖਾਵੀਆਂ ਘਟਨਾਵਾਂ ਨਾ ਹੋਣ। ਪੰਜਾਬ ਸਰਕਾਰ ਦੀ ਜੇ ਗੱਲ ਕਰੀਏ, ਐਂਟੀ ਡਰੋਨ ਸਿਸਟਮ ਵੀ ਪੰਜਾਬ ਸਰਕਾਰ ਵੱਲੋਂ ਸਰਹੱਦੀ ਸੂਬਿਆਂ 'ਚ ਲਗਾਏ ਗਏ ਨੇ ਤਾਂ ਕਿ ਪਾਕਿਸਤਾਨ ਵੱਲੋਂ ਅਜਿਹੀ ਕੋਈ ਵੀ ਸਾਜ਼ਿਸ਼ ਜਿਹੜੀ ਹੈ ਉਹ ਕਾਮਯਾਬ ਨਾ ਹੋਵੇ ਤੇ ਉਧਰਲੇ ਪਾਸੋਂ ਆਉਂਦੇ ਡਰੋਨ ਉਸੇ ਵੇਲੇ ਦੇਖ ਕੇ ਮਾਰ ਸੁੱਟੇ ਜਾਣ। ਬਾਵਜੂਦ ਇਸ ਦੇ ਲਗਾਤਾਰ ਪਰਲੇ ਪਾਸਿਓਂ ਡਰੋਨਾਂ ਦੇ ਰਾਹੀਂ ਕਦੀ ਹਥਿਆਰਾਂ ਦੀ ਤੇ ਕਦੀ ਨਸ਼ੇ ਦੀ ਖੇਪ ਭਾਰਤ ਵੱਲ, ਪੰਜਾਬ ਵੱਲ ਭੇਜੀ ਜਾਂਦੀ ਹੈ। ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਆਖਿਰਕਾਰ ਪੰਜਾਬ ਕਿਸ ਦੇ ਨਿਸ਼ਾਨੇ ਤੇ ਹੈ? ਕੌਣ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ? ਕੌਣ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੇ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ? ਅਕਸਰ ਇਹ ਗੱਲ ਸਾਹਮਣੇ ਆਉਂਦੀ ਰਹੀ ਹੈ ਕਿ ਵਿਦੇਸ਼ 'ਚ ਬੈਠੇ ਜਿਹੜੇ ਗੈਂਗਸਟਰ ਨੇ, ਇਹਨਾਂ ਦੇ ਪਾਕਿਸਤਾਨ ਦੀ ਖੁਫੀਆ ਏਜੰਸੀ I S I ਦੇ ਨਾਲ ਸੰਪਰਕ ਨੇ। ਚੰਦ ਪੈਸਿਆਂ ਦੀ ਖਾਤਰ ਆਪਣੇ ਦੇਸ਼ ਦੇ ਨਾਲ ਗੱਦਾਰੀ ਕਰਕੇ ਪਾਕਿਸਤਾਨ ਵਾਲੇ ਪਾਸਿਓਂ ਦਹਿਸ਼ਤਗਰਦਾਂ ਦੇ ਹੱਥੋਂ ਨਸ਼ੇ ਦੀ ਵੱਡੀ ਖੇਪ ਪੰਜਾਬ ਵੱਲ ਭੇਜੀ ਜਾਂਦੀ ਹੈ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੇ ਪਿੱਛੇ ਲਗਾ ਕੇ ਉਹਨਾਂ ਨੂੰ ਗੈਂਗਸਟਰਵਾਦ ਵੱਲ ਗੈਂਗਸਟਰਵਾਦ ਵਿੱਚ ਉਹਨਾਂ ਨੂੰ ਫਸਾਇਆ ਜਾਏ ਤੇ ਆਪਣੇ ਵਰਗੇ ਹੀ ਉਹਨਾਂ ਤੋਂ ਕੰਮ ਕਰਵਾਏ ਜਾਣ। ਲੇਕਿਨ ਲਗਾਤਾਰ ਇਹ ਸਾਜ਼ਿਸ਼ ਪੰਜਾਬ ਪੁਲਿਸ ਨਾਕਾਮ ਕਰਦੀ ਹੈ। ਵੱਡੀ ਖੇਪ ਜਿਹੜੀ ਹੈ ਨਸ਼ਿਆਂ ਦੀ, ਹਥਿਆਰਾਂ ਦੀ, ਭਾਵੇਂ ਆਰਡੀਐਕਸ ਦੀ, ਉਹ ਲਗਾਤਾਰ ਕਾਬੂ ਕੀਤੀ ਜਾਂਦੀ ਹੈ ਤੇ ਕੋਈ ਵੀ ਅਜਿਹੀ ਘਟਨਾ ਪੰਜਾਬ 'ਚ ਨਹੀਂ ਹੋਣ ਦਿੱਤੀ ਜਾਂਦੀ। ਤੇ ਗੁਰੂ ਨਗਰੀ ਅੰਮ੍ਰਿਤਸਰ, ਜਿੱਥੇ ਸ਼ਰਧਾ ਦਾ ਕੇਂਦਰ ਹੈ, ਆਸਥਾ ਦਾ ਕੇਂਦਰ ਹੈ, ਉੱਥੇ ਮੁਸਤੈਦੀ ਵੀ ਪੁਲਿਸ ਦੀ ਇਸੇ ਕਰਕੇ ਜ਼ਿਆਦਾ ਰਹਿੰਦੀ ਹੈ। ਤੇ ਅੱਜ ਇਸੇ ਤੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਸਾਡੇ ਸਾਰੇ ਪੈਨਲਿਸਟ ਜੁੜ ਗਏ ਨੇ। ਸਾਡੇ ਨਾਲ ਨੇ ਹਰਿੰਦਰਪਾਲ ਮਨੋਚਾ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ, ਵਿਨੋਦ ਭਾਰਤੀ ਜੀ ਕਾਂਗਰਸ ਦੇ ਬੁਲਾਰੇ, ਨਾਲ ਹੀ ਸਾਡੇ ਨਿਰਮਲ ਕੌਰ ਜੀ ਨੇ ਸਾਬਕਾ ਆਈਪੀਐਸ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ News State Punjab Haryana Himachal ਤੇ। ਤੇ ਹਰਿੰਦਰਪਾਲ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਆਵਾਂਗੀ ਕਿਉਂਕਿ ਸੀਐਮ ਨੇ ਆਪ ਐਲਾਨ ਕੀਤਾ ਸੀਗਾ ਕਿ ਐਂਟੀ ਡਰੋਨ ਸਿਸਟਮ ਜਿਹੜੇ ਨੇ, ਹਾਈਟੈਕ ਐਂਟੀ ਡਰੋਨ ਸਿਸਟਮ, ਉਹ ਲਗਾਏ ਜਾਣਗੇ, ਲਗਾਏ ਗਏ ਨੇ ਸਰਹੱਦੀ ਸੂਬਿਆਂ 'ਚ, ਤਾਂ ਕਿ ਪਰਲੇ ਪਾਸੋਂ ਕਿਸੇ ਵੀ ਵੱਡੀ ਖੇਪ ਦਾ, ਭਾਵੇਂ ਉਹ ਨਸ਼ੇ ਦੀ ਵੀ ਹੋਵੇ, ਭਾਵੇਂ ਉਹ ਹਥਿਆਰਾਂ ਦੀ ਹੋਵੇ, ਉਹਨੂੰ ਤੁਰੰਤ ਕਾਬੂ ਕੀਤਾ ਜਾਏ, ਡਰੋਨ ਮਾਰ ਸੁੱਟੇ ਜਾਣ। ਲੇਕਿਨ ਅੱਜ ਦੀ ਹੀ ਖਬਰ ਹੈ, ਇੱਕ ਮੋਡੀਫਾਈਡ ਅਸੌਲਟ ਏ ਕੇ ਸੰਤਾਲੀ ਜਿਹੜੀ ਹੈ ਉਹ ਬਰਾਮਦ ਕੀਤੀ ਜਾਂਦੀ ਹੈ ਅੰਮ੍ਰਿਤਸਰ ਤੋਂ, ਤੇ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਏ ਕੇ ਸੰਤਾਲੀ ਵਰਗੀ ਅਸੌਲਟ ਰਾਈਫਲ ਜੇ ਪਰਲੇ ਪਾਸਿਓਂ ਇੱਧਰ ਨੂੰ ਆਂਦੀ ਹੈ ਤਾਂ ਕਿੰਨੇ ਹਾਈਟੈਕ ਹੋਰ ਹਥਿਆਰ ਜਿਹੜੇ ਨੇ ਉਹ ਪੰਜਾਬ ਵੱਲ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਏਗੀ। ਇਹਨੂੰ ਕਿਸ ਤਰ੍ਹਾਂ ਕਾਬੂ ਕਰੋਗੇ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ। ਸਿਮਰਨ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਡਰੱਗਸ ਤੇ ਨਾ ਕੇਵਲ ਡਰੱਗਸ, ਈਵਨ ਵੈਪਨਸ ਵੀ ਅਕ੍ਰੋਸ ਬਾਰਡਰਸ ਨਾ ਕੇਵਲ ਹੁਣ ਬੜੇ ਸਾਲਾਂ ਤੋਂ ਆ ਰਹੇ ਨੇ, ਬਟ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਸ ਮੁੱਦੇ ਨੂੰ ਸੀਰੀਅਸਲੀ ਲੈਂਦੇ ਹੋਏ ਉਹ ਜਿੰਨੇ ਬਣ ਪਾਉਂਦੇ ਕੰਮ ਨੇ, ਸਟੈਪਸ ਨੇ, ਉਹ ਚੁੱਕੇ ਜਾ ਰਹੇ ਨੇ।
ਹੂੰ ਹੂੰ ਹੂੰ
ਮੈਂ ਦੱਸਣਾ ਚਾਹਾਂਗਾ ਵੀ ਜਦੋਂ ਆਮ ਆਦਮੀ ਪਾਰਟੀ ਵਜੂਦ 'ਚ ਆਈ, ਉਦੋਂ ਵੀਹ ਦਿਨ ਦੇ ਅੰਦਰ ਅੰਦਰ ਹੀ ਇੱਕ anti gangster task force A G F T A G A G T F ਉਹ ਤਿਆਰ ਕੀਤੀ ਗਈ, ਜਿਹੜੀ ਕਿ ਯੂਨੀਅਨ ਮਿਨਿਸਟਰ ਉਹਨਾਂ ਨੇ ਉਹਨਾਂ ਨੂੰ ਅਵਾਰਡ ਵੀ ਕੀਤਾ, ਜਿਹਦੇ ਵਿੱਚ ਪੰਦਰਾਂ ਸੌ ਤੋਂ ਪਲੱਸ ਜਿਹੜੇ ਨੇ ਉਹ ਗੈਂਗਸਟਰ ਅਰੈਸਟ ਕੀਤੇ ਗਏ ਤੇ ਉਹਨਾਂ ਦੇ ਨਾਲ ਪੰਦਰਾਂ ਸੌ ਤੋਂ ਪਲੱਸ ਜਿਹੜੇ ਨੇ ਉਹ ਵੈਪਨ ਵੀ ਰਿਕਵਰ ਕੀਤੇ ਗਏ।
ਹੂੰ ਹੂੰ ਹੂੰ
ਚੌਂਹਠ ਐਨਕਾਊਂਟਰਸ, ਤਿੰਨ ਗੈਂਗਸਟਰ ਜਿਹੜੇ ਨੇ ਉਹ ਨਿਊਟਰਲਾਈਜ਼ ਕੀਤੇ ਗਏ। ਦੋ ਹਜ਼ਾਰ ਚੌਵੀ ਦਾ ਮੈਂ ਤੁਹਾਨੂੰ ਡਾਟਾ ਦੱਸਦਾ ਪਿਆ ਜੀ।
ਹੂੰ ਹੂੰ
ਤੇ ਇਸ ਤੋਂ ਬਾਅਦ ਸੰਤਾਲੀ ਸੌ ਸੋਲਾਂ ਜਿਹੜੇ ਨੇ ਉਹ ਜੇਲ੍ਹ ਦੇ ਵਿੱਚੋਂ ਫੋਨ ਉਹ ਸੀਜ਼ ਕੀਤੇ ਗਏ ਤੇ ਇਸ ਤੋਂ ਇਲਾਵਾ ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਛੇ ਸੌ ਤੋਂ ਛਿਆਸੀ ਜਿਹੜੇ ਅਕਾਊਂਟ ਨੇ ਉਹ ਬਲੌਕ ਕੀਤੇ ਗਏ, ਜਿਹੜੇ ਕਿ ਕੋਈ ਗਲਤ ਗਤੀਵਿਧੀਆਂ ਦੇ ਵਿੱਚ ਇਨਵੋਲਵ ਸੀਗੇ।
ਹੂੰ ਹੂੰ
ਸੋ ਇਹ ਜਿਹੜੀ ਤੁਸੀਂ ਡਰੋਨ ਦੀ ਗੱਲ ਕੀਤੀ, ਪੰਜ ਹਜ਼ਾਰ ਤੋਂ ਵੱਧ ਜਿਹੜੇ ਨੇ ਹੋਮਗਾਰਡ ਜਿਹੜੇ ਨੇ ਉਹ ਪੰਜਾਬ ਸਰਕਾਰ ਵੱਲੋਂ ਬਾਰਡਰ ਏਰੀਏ ਤੇ ਉਹ ਲਗਾਏ ਗਏ ਨੇ ਜੀ, ਤੇ ਇਕਵੰਜਾ ਕਰੋੜ ਪੰਜਾਹ ਸੌਰੀ ਇਕਵੰਜਾ ਕਰੋੜ ਦੀ ਵਰਥ ਦੇ ਐਂਟੀ ਡਰੋਨ ਸਿਸਟਮ ਜਿਹੜੇ ਨੇ ਉਹ ਲਗਾਏ ਗਏ ਨੇ, ਤਾਂ ਜੋ ਤਾਂ ਜੋ ਜਿਹੜੀ ਕ੍ਰਾਸ ਬਾਰਡਰ ਜਿਹੜੀ ਸਮਗਲਿੰਗ ਹੈ ਉਹ ਭਾਵੇਂ ਵੈਪਨਸ ਦੀ ਹੋਵੇ ਭਾਵੇਂ ਡਰੱਗਸ ਦੀ ਹੋਵੇ ਉਹ ਰੋਕੀ ਜਾ ਸਕੇ।
ਹੂੰ ਜੀ ਹੂੰ ਹੂੰ
ਤੇ ਤਕਰੀਬਨ ਕੋਈ ਸਵਾ ਉੱਨੀ ਕਰੋੜ ਦੇ ਸੈਂਕਸ਼ਨ ਕੀਤੇ ਨੇ ਅਮਾਉਂਟ, ਜਿਹੜੇ ਕਿ ਸੀਸੀਟੀਵੀ ਕੈਮਰਾਜ਼ ਅਜੇ ਲੱਗਣ ਜਾ ਰਹੇ ਨੇ। ਉਹ ਸਰਕਾਰ ਵੱਲੋਂ ਅਮਾਉਂਟ ਸੈਂਕਸ਼ਨ ਹੈ ਤੇ ਉਹ ਆਉਣ ਵਾਲੇ ਸਮੇਂ 'ਚ ਇੰਸਟਾਲ ਕੀਤੇ ਜਾਣਗੇ।
ਹੂੰ
ਤੁਸੀਂ ਦੇਖਿਆ ਹੋਣਾ ਪਿੱਛੇ ਦਿਨੀ ਜਿਹੜੇ ਕੁਝ ਈਮੇਲਸ ਰਾਹੀਂ ਥ੍ਰੈਟ ਵੀ ਆਏ ਨੇ ਦਰਬਾਰ ਸਾਹਿਬ ਨੂੰ ਤੇ ਹੋਰ ਕੁਝ ਰਿਲੀਜੀਅਸ ਪਲੇਸਿਸ ਨੂੰ।
ਹਾਂ ਹੂੰ ਹੂੰ
ਨਾ ਕੇਵਲ ਪੰਜਾਬ ਦੀ ਗੱਲ ਕਰੀਏ, ਇਹ ਕੁਝ ਸ਼ੈਤਾਨ ਜਿਹੜੇ ਬੰਦੇ ਨੇ, ਇੱਥੋਂ ਤੱਕ ਕਿ ਹਜੂਰ ਸਾਹਿਬ ਦੇ ਵਿੱਚ ਵੀ ਉੱਥੇ ਸੁਣਨ ਚ ਆਇਆ ਜਾਂ ਹੋਰ ਵੀ ਕੋਈ ਸਾਡੇ ਸੈਕਰਡ ਟੈਂਪਲਸ ਨੇ ਜਿਨ੍ਹਾਂ ਨੂੰ ਇਹ ਥ੍ਰੈਟ ਆਈ, ਲੇਕਿਨ ਇਹ ਸਾਡੇ ਮੁਸਤੈਦ ਜਿਹੜੇ ਨੇ, ਉਹਨਾਂ ਨੇ ਜਿਹੜੇ ਟੈਕਨੀਸ਼ੀਅਨਸ ਨੇ, ਉਹਨਾਂ ਨੇ ਬੜੀ ਜਲਦੀ ਚੌਵੀ ਘੰਟੇ ਦੇ ਅੰਦਰ ਅੰਦਰ ਇੱਕ ਬੜੀ ਛੋਟੀ ਉਮਰ ਦਾ ਜਿਹੜਾ ਸਾਫਟਵੇਅਰ ਇੰਜੀਨੀਅਰ ਹੈ ਉਹ ਕਾਬੂ ਕੀਤਾ ਜੀ।
ਹੂੰ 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 ਹੂੰ
ਇੱਕ ਤੁਸੀਂ ਦੇਖਿਆ ਹੋਣਾ ਜਿਹੜਾ ਪਿੱਛੇ ਅਬੋਹਰ ਦੇ ਵਿੱਚ ਇੱਕ ਵਪਾਰੀ ਦਾ, ਸੰਜੇ ਵਰਮਾ ਜੀ ਦਾ, ਉਹ ਇੱਕ ਮਰਡਰ ਹੋਇਆ, ਉਹ ਵੀ ਵਿਦਇਨ ਆਵਰਸ ਜਿਹੜਾ ਉਹਨਾਂ ਨੇ ਕੇਸ ਸੋਲਵ ਕੀਤਾ ਸਾਡੇ ਪੁਲਿਸ ਮਹਿਕਮੇ ਨੇ।
ਹੂੰ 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 ਹੂੰ
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਮਤਲਬ ਜਿਹੜੀ ਜਿਹੜੀ ਮੈਂ ਤੁਹਾਨੂੰ ਗੱਲ ਕਰ
ਠੀਕ ਹੈ ਹਰਿੰਦਰਪਾਲ ਜੀ, ਡਾਟਾ ਤੁਹਾਡੇ ਕੋਲ ਹੈ, ਮੈਂ ਸਮਝ ਰਹੀ ਹਾਂ ਕਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈ, ਲੇਕਿਨ ਵੱਡਾ ਸਵਾਲ ਇੱਥੇ ਇਹ ਹੈ ਕਿ ਇਹ ਜੋ ਕੁਝ ਨੈਕਸਸ ਪੰਜਾਬ 'ਚ ਫੈਲਿਆ ਹੋਇਆ, ਸਿੱਧੇ ਤੌਰ ਤੇ ਇਹਦੇ ਤਾਰ ਜਿਹੜੇ ਨੇ ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਦੇ ਹੱਥ 'ਚ।
ਜੀ
ਹੁਣ ਜਿਸ ਤਰੀਕੇ ਦੇ ਨਾਲ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਮਗਰ ਲਗਾਇਆ ਜਾਏ, ਭਾਵੇਂ ਕਿਉਂਕਿ ਅੱਜ ਹੀ ਜਿਹੜੀ ਰਿਪੋਰਟ ਆਈ ਉਹਦੇ 'ਚ ਹੀ ਕਿਹਾ ਗਿਆ ਹੈ ਕਿ ਸਰਹੱਦ ਪਾਰ ਤੋਂ ਜਿਹੜਾ ਨਸ਼ਾ ਜਾਂ ਹਥਿਆਰ ਆਉਂਦੇ ਨੇ ਉਹ ਇੱਥੇ ਕਿੱਥੇ ਡ੍ਰੌਪ ਹੁੰਦੇ ਨੇ, ਉਹ ਜੋ ਪਿਕ ਕਰਦਾ ਹੈ ਉਹ ਅੱਗੇ ਕਿਹਨੂੰ ਡਿਲੀਵਰ ਕਰਦਾ, ਉਹਨਾਂ ਨੂੰ ਆਪਸ 'ਚ ਹੀ ਨਹੀਂ ਪਤਾ ਹੁੰਦਾ।
ਜੀ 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 ਜੀ
ਉਹ ਸਿਰਫ ਡਿਲੀਵਰੀ ਦਾ ਕੰਮ ਕਰਦੇ ਨੇ, ਪੈਸੇ ਚੱਕਦੇ ਨੇ, ਅੱਗੇ ਮਾਲ ਡਿਲੀਵਰ ਕਰਦੇ ਨੇ, ਆਪਣਾ ਪੈਸਾ ਉਹਨਾਂ ਨੂੰ ਮਿਲ ਜਾਂਦਾ ਡਿਲੀਵਰੀ ਦਾ। ਤੇ ਇਹ ਬਹੁਤ ਵੱਡਾ ਨੈਕਸਸ ਹੈ ਕਿਉਂਕਿ ਬੱਚੇ ਪਰੇਸ਼ਾਨ ਵੀ ਨੇ, ਬੇਰੋਜ਼ਗਾਰ ਵੀ ਨੇ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇੱਕ ਪੈਕੇਟ ਡਿਲੀਵਰ ਕਰਨ ਦੇ ਨਾਲ ਅਗਰ ਉਹਨਾਂ ਨੂੰ ਕੁਝ ਪੈਸੇ ਮਿਲ ਰਹੇ ਤਾਂ ਉਹ ਇਸ ਕਰਨ ਤੋਂ ਗੁਰੇਜ਼ ਨਹੀਂ ਕਰਦੇ।
ਜੀ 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 ਸਿਮਰਨ ਜੀ, ਇਹ ਤਾਂ ਇਹ ਕਹਿੰਦੇ ਨੇ ਵੀ ਜਦੋਂ ਤੁਸੀਂ ਕਿਸੇ ਨੂੰ ਅਹ ਤੁਸੀਂ ਫੇਸ ਨਹੀਂ ਕਰ ਸਕਦੇ, ਇਹ ਸਭ ਨੂੰ ਪਤਾ ਹੈ ਵੀ ਪੰਜਾਬੀਆਂ ਦੀ ਕੌਮ ਇੱਕ ਫਾਈਟਰ ਕੌਮ ਹੈ।
ਜੀ ਹੂੰ ਹੂੰ
ਨਾ ਕੇਵਲ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਨਾ ਕੇਵਲ ਇਹ ਜਿਹੜੇ ਹੁੰਦੇ ਨਾ ਵੀ ਅਹਿੰਸਾਵਾਦੀ, ਨਾ ਹਿੰਸਾਵਾਦੀ ਵੀ ਹੁੰਦੇ ਨੇ, ਐਕਸਟ੍ਰੀਮਿਸਟ ਵੀ ਰਹੇ ਨੇ ਸ਼ੁਰੂ ਤੋਂ।
ਹੂੰ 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 ਜੀ ਜੀ ਹੂੰ
ਸ਼ਹੀਦ ਭਗਤ ਸਿੰਘ ਵਰਗੇ ਜਿਨ੍ਹਾਂ ਨੇ ਬੰਬ ਮਾਰੇ ਸੀਗੇ, ਉਹ ਵੀ ਪੰਜਾਬ ਦੀ ਧਰਤੀ ਤੋਂ ਸੀਗੇ। ਸੋ ਇਹਨਾਂ ਦੀ ਜਦੋਂ ਇਹ ਫਾਈਟ ਨਹੀਂ ਕਰ ਸਕਦੇ, ਇਹ ਸਾਡੇ ਕੀ ਕਹਿੰਦੇ ਨਾ ਵੀ ਹਰੀ ਸਿੰਘ ਨਲਵਾ ਵਾਲੇ ਜਿਹੜੇ ਕਿ ਉੱਥੇ ਜਾ ਕੇ ਜਿਨ੍ਹਾਂ ਨੇ ਨੱਕ ਦੇ ਵਿੱਚ ਦਮ ਕਰਤਾ ਸੀ ਅਫਗਾਨਿਸਤਾਨ ਦੇ ਵਿੱਚ।
ਹੂੰ ਹੂੰ ਹੂੰ
ਅਫਗਾਨ ਕੌਮ ਐਸੀ ਹੈ ਜੀ ਜਿਹੜੀ ਕਿਸੇ ਤੋਂ ਨਹੀਂ ਡਰੀ, ਲੇਕਿਨ ਸਾਡੀ ਪੰਜਾਬ ਦੀ ਜਿਹੜੀ ਫੋਰਸ ਫੋਰਸ ਹੈ, ਸਿੰਘਾਂ ਦੀ ਜਿਹੜੀ ਫੋਰਸ ਹੈ, ਪੰਜਾਬੀਆਂ ਦੀ ਜਿਹੜੀ ਫੋਰਸ ਹੈ, ਉਹ ਤੋਂ ਵੀ ਡਰਦੇ ਨੇ।
ਹੂੰ ਹੂੰ
ਸੋ ਉਹਨਾਂ ਨੇ ਇੱਕ ਜਿਹਨੂੰ ਕਹਿ ਲਓ ਵੀ ਸਾਡੀ ਕੌਮ ਨੂੰ ਕਮਜ਼ੋਰ ਕਰਨ ਲਈ ਇਹ ਜਿਹੜਾ ਨਸ਼ੇ ਦਾ ਇੱਕ ਰੁਖ ਅਪਣਾਇਆ ਸਾਡੇ ਦੁਸ਼ਮਣ ਦੇਸ਼ ਕਹਿ ਲਓ ਜਾਂ ਇੱਕ ਗਲਤ ਨੀਤੀਆਂ ਵਾਲੇ ਬੰਦੇ, ਵੀ ਇਹਨਾਂ ਦੀ ਇਹਨਾਂ ਦੀ ਇੱਕ ਤਰੀਕੇ ਦੀ ਨਸਲ ਕੁਸ਼ੀ ਕੀਤੀ ਜਾਵੇ।
ਹੂੰ ਹੂੰ ਹੂੰ
ਸੋ ਉਹਨਾਂ ਨੇ ਇਹ ਵਾਲਾ ਇੱਕ ਵਧੀਆ ਬੜੇ ਸਾਲਾਂ ਤੋਂ ਇਹ ਚੱਲ ਰਿਹਾ ਹੈ, ਬਲਕਿ ਮੈਂ ਸਮਝਦਾ ਵੀ ਇਹ ਸ਼ਾਬਾਸ਼ ਹੈ ਆਮ ਆਦਮੀ ਪਾਰਟੀ ਦੀ ਤੇ ਭਗਵੰਤ ਮਾਨ ਸਾਹਿਬ ਸਰਕਾਰ ਦੀ ਕਿ ਵੀ ਇੰਨੀ ਤੁਸੀਂ ਦੇਖੋ ਵੀ ਕਿੰਨੇ ਐਕਟਿਵ ਮੋਡ ਦੇ ਵਿੱਚ ਸਿੱਖ ਸਾਢੇ ਤਿੰਨ ਸਾਲਾਂ ਦੇ ਵਿੱਚ ਕਿੰਨੇ ਐਕਟਿਵ ਮੋਡ 'ਚ ਹੈਗੇ ਨੇ।
ਠੀਕ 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 ਬਿਲਕੁਲ ਠੀਕ ਹੈ, ਉਹ ਡਾਟਾ ਤੁਹਾਡੇ ਕੋਲ ਵੀ ਹੈ, ਸਾਡੇ ਕੋਲ ਵੀ ਹੈ, ਬਿਲਕੁਲ ਉਹ ਡਾਟਾ ਸੋਸ਼ਲ ਮੀਡੀਆ ਤੇ ਵੀ ਅਵੇਲੇਬਲ ਹੈ। ਸਾਡੇ ਨਾਲ ਕਾਂਗਰਸ ਦੇ ਬੁਲਾਰੇ ਵਿਨੋਦ ਭਾਰਤੀ ਜੀ ਜੁੜ ਗਏ ਨੇ।
ਜੀ ਜੀ ਜੀ।
ਵਿਨੋਦ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ। ਵਿਨੋਦ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ ਸਾਡੇ ਨਾਲ ਸੀ, ਪੰਜਾਬ ਸਰਕਾਰ ਦੇ ਬੁਲਾਰੇ, ਉਹਨਾਂ ਦਾ ਕਹਿਣਾ ਹੈ ਕਿ ਹੁਣ ਸਖਤੀ ਜ਼ਿਆਦਾ ਹੈ ਤਾਂ ਕਰਕੇ ਜਿਹੜੀ ਇਨਫਿਲਟ੍ਰੇਸ਼ਨ ਹੁੰਦੀ ਹੈ ਉਹਨੂੰ ਤੁਰੰਤ ਕਾਬੂ ਕਰ ਲਿਆ ਜਾਂਦਾ ਹੈ, ਪੁਲਿਸ ਜਾਂ ਫੋਰਸਿਸ ਉਹਨੂੰ ਤੁਰੰਤ ਫੜ ਲੈਂਦੀਆਂ ਨੇ, ਕੋਈ ਵੀ ਡਰੋਨ ਜੇ ਆਂਦਾ ਜਾਂ ਕੋਈ ਵੀ ਪੈਕੇਟ ਸੁੱਟਿਆ ਜਾਂਦਾ, ਬਲਕਿ ਪਿਛਲੀਆਂ ਸਰਕਾਰਾਂ ਦੇ ਵੇਲੇ ਵੀ ਅਜਿਹੀ ਇਨਫਿਲਟ੍ਰੇਸ਼ਨ ਹੁੰਦੀ ਸੀਗੀ, ਲੇਕਿਨ ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ।
ਦੇਖੋ, ਗੱਲ ਇਹ ਹੈ ਕਿ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ, ਕੀ ਨਹੀਂ ਕੀਤਾ। ਅੱਜ ਤਿੰਨ ਸਾਲ ਹੋ ਗਏ ਮੌਜੂਦਾ ਸਰਕਾਰ ਆਈ ਨੂੰ।
ਹੂੰ ਹੂੰ
ਸਵਾਲ ਹਮੇਸ਼ਾ ਇਸਟੈਬਲਿਸ਼ਮੈਂਟ ਨੂੰ ਹੁੰਦੇ ਆ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ।
ਹੂੰ ਹੂੰ
ਕੇਂਦਰ ਸਰਕਾਰ ਨੇ ਆਪਣਾ ਸਿਕਿਉਰਿਟੀ ਦਾ ਏਰੀਆ ਪੰਦਰਾਂ ਕਿਲੋਮੀਟਰ ਤੋਂ ਪੰਜਾਹ ਕਿਲੋਮੀਟਰ ਕਰਤਾ,
ਓਕੇ ਜੀ ਜੀ ਜੀ।
ਹੂੰ
ਤਾਂ ਕਿ ਬਾਰਡਰ ਜਿਹੜਾ ਉਹ ਕਿਤੇ ਵੀ ਕਿਤੋਂ ਵੀ ਲੂਜ਼ ਨਾ ਹੋਵੇ, ਉਹ ਕੰਟਰੋਲ ਹੋਵੇ ਔਰ ਉੱਥੋਂ ਕੋਈ ਵੀ ਗੈਰ ਕਾਨੂੰਨੀ ਚੀਜ਼ ਜਿਹੜੀ ਆ ਨਾ ਆ ਸਕੇ।
ਹੂੰ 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 ਹੂੰ
ਪਰ ਨਸ਼ਾ ਵੱਧ ਹੀ ਆ ਰਿਹਾ, ਘੱਟ ਨਹੀਂ ਆ ਰਿਹਾ। ਇਹਨਾਂ ਦੀ ਹੀ ਆਪਣੀ ਐਮਪੀ ਕੰਗਣਾ ਰਣੌਤ ਨੇ ਕਿਹਾ ਕਿ ਪਾਕਿਸਤਾਨ ਤੋਂ ਪੰਜਾਬ ਦੇ ਥਰੂ ਹੋ ਕੇ ਨਸ਼ਾ ਹਿਮਾਚਲ ਪਹੁੰਚ ਰਿਹਾ।
ਹੂੰ ਹੂੰ
ਉਹਨਾਂ ਨੇ ਪੰਜਾਬ ਦੀ ਕਮਜ਼ੋਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਤੇ ਆਪਣੀ ਸਰਕਾਰ ਦੀ ਕਮਜ਼ੋਰ ਐਡਮਿਨਿਸਟ੍ਰੇਸ਼ਨ ਨੂੰ, ਦੋਨਾਂ ਨੂੰ ਉਹਨਾਂ ਨੇ ਭੰਡਿਆ।
ਹੂੰ
ਤਾਂ ਇਸ ਲਈ ਕਿਉਂਕਿ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਬੱਤੀ ਪਰਸੈਂਟ ਜਿਹੜੀ ਯੂਥ ਹੈ ਸਾਡੀ, ਉਹ ਨਸ਼ੇ 'ਚ ਇਨਵੋਲਵ ਹੋ।
ਹੂੰ
ਔਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਸਿਮਰਨ ਜੀ ਕਿ Punjab and Haryana High Court Chandigarh ਨੇ ਦੇ ਇੱਕ ਜਸਟਿਸ ਸੰਦੀਪ ਮੋਦਗਿਲ ਜੀ ਨੇ, ਉਹਨਾਂ ਨੇ ਬੜਾ ਹੀ ਹੈਰਾਨਕੁਨ ਰਿਮਾਰਕਸ ਦਿੱਤਾ ਕਿ ਸਰਕਾਰਾਂ, ਪੰਜਾਬ ਸਰਕਾਰ ਤੇ ਉਹਨਾਂ ਨੇ ਰਿਮਾਰਕਸ ਦਿੱਤਾ, ਤੰਜ ਕੱਸਿਆ ਕਿ ਐਨਡੀਪੀਐਸ ਐਕਟ ਦਾ ਮਿਸਯੂਜ਼ ਕਰਕੇ ਸਰਕਾਰਾਂ ਆਪਣੇ ਵਿਰੋਧੀਆਂ ਦੇ ਖਿਲਾਫ ਪਰਚੇ ਦਰਜ ਕਰ ਰਹੀਆਂ
ਹੂੰ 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 ਹੂੰ
ਔਰ ਅਸੀਂ ਇਹ ਜਿਹੜੀ ਲੋਕਾਂ ਨਾਲ ਹੋ ਰਹੀ ਨਜਾਇਜ਼ ਹੈ, ਇਹਨੂੰ ਦੇਖ ਨਹੀਂ ਸਕਦੇ। ਉਹਨਾਂ ਨੇ ਕਿਹਾ ਵੀ ਇੱਕ ਸੌ ਵੀਹ ਜੋ ਮੁਲਜ਼ਮ ਪੇਸ਼ ਕੀਤੇ ਗਏ, ਜਿਨ੍ਹਾਂ ਵਿੱਚੋਂ ਤਿਰਾਨਵੇਂ ਪਰਸੈਂਟ ਕਹਿੰਦੇ ਕਿ ਅਸੀਂ ਬੇਕਸੂਰ ਹਾਂ, ਸਾਡਾ ਇਹਦੇ ਨਾਲ ਨਸ਼ੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ।
ਹੂੰ
ਤਿੰਨ ਸੌ ਕੇਸਿਸ ਜਿਹੜੇ ਐਨਡੀਪੀਐਸ ਦੇ ਉਹ ਪੈਂਡਿੰਗ ਪਏ ਹੈ ਕੋਰਟ 'ਚ।
ਹੂੰ
ਤਾਂ ਇਹ ਜਿਹੜੀਆਂ ਜੇ ਜਿਹੜੇ ਇਹ ਹਾਲਾਤ ਨੇ,
ਹੂੰ
ਸਰਕਾਰਾਂ ਵੈਂਡੇਟਾ ਪੋਲਿਟਿਕਸ ਕਰਦੀਆਂ ਨੇ, ਆਪਣੇ ਵਿਰੋਧੀਆਂ ਦੇ ਖਿਲਾਫ ਪਰਚੇ ਦਰਜ ਕਰਦੀਆਂ ਨੇ, ਇਦਾਂ ਨਸ਼ਾ ਜਿਹੜਾ ਉਹ ਦੂਰ ਨਹੀਂ ਹੋਏਗਾ। ਨਸ਼ਾ ਨਾ ਹੀ ਨਾਅਰਿਆਂ ਨਾਲ, ਨਸ਼ਾ ਯੁੱਧ ਨਸ਼ੇ ਵਿਰੁੱਧ, ਇਦਾਂ ਨਾਅਰਿਆਂ ਨਾਲ ਨਸ਼ਾ ਖਤਮ ਨਹੀਂ ਹੋਏਗਾ।
ਹੂੰ
ਸਿੰਸੀਅਰਿਟੀ ਦਿਖਾਣੀ ਪਏਗੀ, ਸੰਜੀਦਗੀ ਸੰਜੀਦਗੀ ਦਿਖਾਣੀ ਪਏਗੀ।
ਠੀਕ ਹੈ, ਪਰ ਇੱਥੇ ਗੱਲ ਸਿਰਫ ਨਸ਼ੇ ਦੀ ਨਹੀਂ ਹੈ। ਹੁਣੇ ਰਿਪੋਰਟ ਆਈ ਸੀ ਕਿ ਪਿਛਲੇ ਅੱਠ ਮਹੀਨਿਆਂ 'ਚ ਲਗਭਗ ਇੱਕ ਸੌ ਵੀਹ ਕਿਲੋ ਆਰਡੀਐਕਸ ਫੜਿਆ ਗਿਆ ਬਾਰਡਰ ਤੇ, ਜੋ ਕਿ ਸਰਹੱਦ ਪਾਰ ਤੋਂ ਡਰੋਨ ਦੇ ਰਾਹੀਂ ਭੇਜਿਆ ਗਿਆ ਸੀ। ਇੱਕ ਸੌ ਵੀਹ ਕਿਲੋ ਆਰਡੀਐਕਸ ਕੋਈ ਵੀ ਵੱਡੀ ਵਾਰਦਾਤ ਕਰਨ ਦੇ ਵਿੱਚ ਕੰਮ ਲਿਆਂਦਾ ਜਾ ਸਕਦਾ ਸੀ, ਲੇਕਿਨ ਫੋਰਸਸ ਦੀ ਮੁਸਤੈਦੀ ਹੈ ਕਿ ਉਹਨਾਂ ਨੇ ਆਰਡੀਐਕਸ ਫੜਿਆ। ਨਿਰਮਲ ਕੌਰ ਸਾਡੇ ਨਾਲ ਸਾਬਕਾ ਆਈਪੀਐਸ ਮੌਜੂਦ ਨੇ। ਨਿਰਮਲ ਮੈਡਮ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਤੇ ਇਨਫਿਲਟ੍ਰੇਸ਼ਨ ਦੀ ਗੱਲ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਪਰਲੇ ਪਾਸਿਓਂ ਡਰੋਨਸ ਔਰ ਹਥਿਆਰਾਂ ਦੀ ਖੇਪ, ਨਸ਼ੇ ਦੀ ਖੇਪ ਭੇਜੀ ਜਾਂਦੀ ਹੈ ਔਰ ਸਾਡੇ ਪੁਲਿਸ ਫੋਰਸ ਹੈ, ਭਾਵੇਂ ਸਾਡੀ ਬੀਐਸਐਫ ਹੈ, ਉਹਨਾਂ ਨੂੰ ਸਰਹੱਦ ਤੇ ਹੀ ਨਾਕਾਮ ਕਰ ਦਿੰਦੇ। ਲੇਕਿਨ ਇਹ ਵੀ ਦੇਖਿਆ ਗਿਆ ਹੈ ਕਿ ਦਿਨੋਂ ਦਿਨ ਜਿਹੜੇ ਡਰੋਨ ਫੜੇ ਜਾਂਦੇ ਨੇ ਉਹ ਵੀ ਹਾਈਟੈਕ ਹੁੰਦੇ ਜਾ ਰਹੇ, ਉਹ ਵੀ ਹੋਰ ਵਜ਼ਨ ਕੈਰੀ ਕਰਨ ਵਾਲੇ ਡਰੋਨ, ਹੋਰ ਵੱਡੇ ਵੱਡੇ ਡਰੋਨ, ਤੇ ਯਾਨੀ ਕਿ ਪੂਰਾ ਟਾਰਗੇਟ ਜਿਹੜਾ ਹੈ ਕਿ ਉਹ ਪੰਜਾਬ ਤੇ ਹੀ ਹੈ ਕਿ ਹਾਂ, ਕਿਉਂਕਿ ਬਹੁਤ ਸਾਰੇ ਸਟੇਟਸ ਇਹੋ ਜਿਹੇ ਨੇ ਜਿਹਦੇ ਨਾਲ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ, ਲੇਕਿਨ ਅਜਿਹੀਆਂ ਖਬਰਾਂ ਸਿਰਫ ਅੰਮ੍ਰਿਤਸਰ ਤੋਂ ਹੀ ਸਾਹਮਣੇ ਆਉਂਦੀਆਂ ਨੇ ਕਿ ਪਰਲੇ ਪਾਸੋਂ ਦੀ ਡਰੋਨ ਆ ਗਿਆ, ਕਦੀ ਹਥਿਆਰ ਆ ਗਏ, ਕਦੀ ਨਸ਼ਾ ਆ ਗਿਆ।
ਜੀ ਬਿਲਕੁਲ ਸੌਖਾ ਹੈ ਪੰਜਾਬ ਤੋਂ ਕੁਛ ਵੀ ਉਸ ਪਾਸੇ ਭੇਜਣਾ, ਬਹੁਤ ਹੀ ਸੌਖਾ ਹੈ।
ਹੂੰ
ਤੇ ਇੱਥੇ ਨਸ਼ੇੜੀ ਬਹੁਤ ਨੇ, ਦੂਜਾ ਲਾਲਚੀ ਬਹੁਤ ਨੇ, ਬੜੇ ਬੜੇ ਬੰਦੇ ਨੇ, ਬੜੇ ਬੜੇ ਫੈਮਿਲੀ ਦੇ ਜਿਹੜੇ ਨਸ਼ੇ ਦੇ ਵਪਾਰ ਤੇ, ਮਤਲਬ ਪੁਰਾਣੀਆਂ ਫੈਮਲੀਆਂ ਦੇ ਜੁਟੀਆਂ ਹੋਈਆਂ ਨੇ, ਉਹ ਨਸ਼ੇ ਦੇ ਵਪਾਰ 'ਚ ਲੱਗਦਾ ਕੋਈ ਮਾੜੀ ਚੀਜ਼ ਨਹੀਂ ਸਮਝਦੇ, ਉਹ ਸਮਝਦੇ ਨੇ ਕਿ ਨਸ਼ਾ ਹੋਏ ਬਸ ਪੈਸਾ ਹੋਣਾ ਚਾਹੀਦਾ।
ਹੂੰ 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 ਹੂੰ
ਇਹਦੇ ਲਈ ਜੇ ਨਸ਼ਾ ਤੁਸੀਂ ਹਟਾਉਣਾ ਹੈ ਜਾਂ ਕੋਈ ਵੀ ਚੀਜ਼, ਜੇ ਆਰਮਸ ਦੀ ਵੀ ਸਮਗਲਿੰਗ ਘੱਟ ਕਰਨੀ ਹੈ, ਪਾਕਿਸਤਾਨ ਦਾ ਜੇ ਤੁਹਾਨੂੰ ਰੋਲ ਘੱਟ ਕਰਨਾ ਆਪਣੇ ਦੇਸ਼ 'ਚ, ਇੰਟਰਫੇਰੈਂਸ ਘੱਟ ਕਰਨਾ ਪੰਜਾਬ 'ਚ, ਤੁਹਾਨੂੰ ਬੜੀ ਸਸਟੇਨਡ ਸਿੰਸੀਅਰ ਐਫਰਟ ਚਾਹੀਦੀ।
ਹੂੰ ਹੂੰ ਹੂੰ
ਨਾ ਤੇ ਕੋਈ ਸਿੰਸੀਅਰ ਹੈਗਾ, ਸਰਕਾਰ ਬਦਲ ਜਾਂਦੀਆਂ ਨੇ, ਗੱਲਾਂ ਉਹੀ ਦੀਆਂ ਉਹੀ ਰਹਿ ਜਾਂਦੀਆਂ, ਉੱਦਾਂ ਹੀ ਚੱਲ ਰਹੀ ਹੈ।
ਹੂੰ
ਸਰਕਾਰਾਂ ਤੇ ਕਈ ਬਦਲੀਆਂ ਪੰਜਾਬ 'ਚ। ਪੰਜਾਬ ਇੱਕਦਮ ਬਾਰਡਰ ਸਟੇਟ ਹੈ, ਸਭ ਤੋਂ ਜ਼ਿਆਦਾ ਤਸੀਹੇ ਪੰਜਾਬੀਆਂ ਨੇ ਸਹੇ ਨੇ, ਜਿੰਨੇ ਵੀ ਹਮਲੇ ਹੋਏ ਨੇ ਹਜ਼ਾਰਾਂ ਸਾਲਾਂ ਤੋਂ।
ਹੂੰ
ਤੇ ਹੁਣ ਦੇਖੋ, ਹੁਣ ਪਾਕਿਸਤਾਨ ਬਣਨ ਦੇ ਨਾਲ ਪਾਕਿਸਤਾਨ ਦਾ ਜਿਹੜਾ ਸਭ ਤੋਂ ਮਾੜਾ ਹੈ ਤੇ ਜਿਹੜਾ ਉਹਨੀ ਜਿਹੜੀ ਮਤਲਬ ਇੱਕ ਤਰ੍ਹਾਂ ਕਹਿਣਾ ਚਾਹੀਏ ਕਿ ਜਿੰਨੀਆਂ ਵੀ ਸਬਵਰਜਨ ਐਕਟੀਵਿਟੀਜ਼ ਕਰਨੀਆਂ ਨੇ, ਮਾੜੇ ਕੰਮ ਕਰਨੇ ਨੇ, ਦੇਸ਼ ਤੋੜਨ ਦੇ ਕੰਮ ਕਰਨੇ ਨੇ, ਦੇਸ਼ ਦੇ ਖਿਲਾਫ ਭਾਵਨਾ ਭੜਕਾਉਣ ਦੇ ਕੰਮ ਕਰਨੇ ਨੇ, ਹੋਰ ਜੇ ਨਸ਼ੇ ਨਾਲ ਸਾਡੀ ਅਗਲੀ ਪੀੜ੍ਹੀ ਨੂੰ ਬਰਬਾਦ ਕਰਨਾ ਹੈ, ਸਾਨੂੰ ਆਰਮ ਸਪਲਾਈ ਕਰਨੇ ਨੇ, ਜੀ ਮਤਲਬ ਹਥਿਆਰ ਵਗੈਰਾ ਇੱਧਰ ਭੇਜਣੇ ਨੇ, ਉਹਨਾਂ ਨੂੰ ਪੰਜਾਬ ਸਭ ਤੋਂ ਆਸਾਨ, ਸਭ ਤੋਂ ਸਸਤਾ, ਸਭ ਤੋਂ ਚੰਗਾ ਰੂਟ ਲੱਗਦਾ ਹੈ।
ਹੂੰ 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 ਹੂੰ
ਅੱਜ ਪੰਜਾਬ 'ਚ ਕੋਈ ਬੰਦਾ ਜਿਹੜਾ ਮਿਡਲ ਕਲਾਸ ਹੈ, ਆਪਣੇ ਬੱਚੇ ਨੂੰ ਪੰਜਾਬ ਨਹੀਂ ਰਹਿਣ ਦਿੰਦਾ।
ਹੂੰ
ਸਾਰਿਆਂ ਨੂੰ ਬਾਹਰ ਨੱਠਣ ਦਾ ਕਿਉਂ ਸ਼ੌਕ ਪਿਆ?
ਹੂੰ
ਮਾਪਿਆਂ ਨੂੰ ਪਤਾ ਭਾਵੇਂ ਜ਼ਮੀਨ ਵਿਕ ਜਾਏ, ਇੱਥੇ ਰਹਿਣਾ ਨਸ਼ੇੜੀ ਬਣ ਜਾਣਾ।
ਹੂੰ
ਨੱਬੇ ਪਰਸੈਂਟ ਚਾਂਸਸ ਆ ਕਿ ਜਿਹੜੇ ਇੱਥੇ ਬੱਚੇ ਰਹਿਣਗੇ, ਜਿਹੜੇ ਇੱਥੇ ਬੰਦੇ ਰਹਿ ਜਾਣਗੇ, ਇੰਨਾ ਜ਼ਿਆਦਾ ਨਸ਼ਾ ਫੈਲਿਆ ਪਿਆ ਕਿ ਕਿਸੇ ਨਾ ਕਿਸੇ ਕਰਕੇ ਬੱਚੇ ਨੇ ਕਿਤੇ ਨਸ਼ੇੜੀ ਬਣ ਗਿਆ ਤੇ ਹੋਰ ਮਤਲਬ ਪੂਰਾ ਪਰਿਵਾਰ ਹੀ ਬਰਬਾਦ ਹੋ ਗਿਆ।
ਹੂੰ ਹੂੰ
ਤੇ ਇਸ ਕਰਕੇ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਵੀ ਉਧਰੋਂ ਆਉਂਦੀਆਂ ਨੇ ਚੀਜ਼ਾਂ, ਸਾਡੇ ਤੇ ਆਪਣੇ ਖਾਲਿਸਤਾਨੀ ਤੋਂ ਬੈਠੇ ਪਏ ਨੇ ਲਾਹੌਰ, ਇੱਕੋ ਕੀ ਔਰ ਰਵਿੰਦਰ ਸਿੰਘ ਕੌਣ ਬੈਠਿਆ ਵਹੁਟੀ ਤੇ ਕੁੜੀ ਨੂੰ ਲੈ ਕੇ, ਕਿੰਨੇ ਖਾਲਿਸਤਾਨੀ ਮਾਈਂਡਡ ਲੋਕ ਦੁਆਬੇ ਵਾਲੇ ਦੋ ਤਿੰਨ ਬੈਠੇ ਹੋਏ ਨੇ ਉੱਥੇ।
ਹੂੰ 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 ਹੂੰ
ਉੱਥੇ ਬੈਠ ਕੇ ਕੀ ਕਰਦੇ ਨੇ? ਬਸ ਇਹੀ ਸਭ ਕਰ ਰਹੇ ਨੇ। ਉੱਥੇ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦੇ ਰਹੀ ਹੈ ਪੰਜਾਬ ਪਾਕਿਸਤਾਨ ਸਰਕਾਰ।
ਹੂੰ
ਉਹਨਾਂ ਨੂੰ ਪਤਾ ਹੀ ਨਹੀਂ ਕਿ ਵੀਆਈਪੀ ਟ੍ਰੀਟਮੈਂਟ ਆਪਣੇ ਦੇਸ਼ ਨੂੰ ਵੇਚਣ ਲਈ ਮਿਲ ਰਿਹਾ।
ਹੂੰ
ਉੱਦਾਂ ਦੀ ਗੱਦਾਰੀ ਦਾ ਵੀਆਈਪੀ ਟ੍ਰੀਟਮੈਂਟ ਕਰਕੇ ਕੀ ਕਰਾਂਗੇ? ਅਸੀਂ ਤੇ ਗੁਰੂਆਂ ਦੀ ਸੰਤਾਨ ਹੈ।
ਹੂੰ
ਸਾਡੇ ਗੁਰੂਆਂ ਨੇ ਕੀ ਕੀਤਾ ਧਰਮ ਬਚਾਉਣ ਲਈ?
ਹੂੰ
ਆਪਣਾ ਧਰਮ ਵੇਚੀ ਜਾ ਰਿਹਾ ਹੈ। ਨਸ਼ੇ ਦੇ ਵਪਾਰ ਕਰਨਾ ਧਰਮ ਦੇ ਖਿਲਾਫ ਹੈ।
ਬਿਲਕੁਲ ਬਿਲਕੁਲ
ਸਾਡੇ ਗੁਰੂਆਂ ਨੇ ਤੇ ਮਤਲਬ ਕਿੰਨੇ ਕਿੰਨੇ ਤਸੀਹੇ ਖਾਏ ਧਰਮ ਖਿਲਾਫ ਧਰਮ ਵਾਸਤੇ, ਮਤਲਬ
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਮਝ ਰਹੇ ਹਾਂ। ਹਰਿੰਦਰਪਾਲ ਜੀ, ਇੱਕ ਵੱਡਾ ਸਵਾਲ ਇਹ ਵੀ ਉੱਠਦਾ ਹੈ ਕਿ ਜਿਹੜੇ ਗੈਂਗਸਟਰ ਨੇ ਵਿਦੇਸ਼ਾਂ 'ਚ ਬੈਠੇ, ਉਹ ਪੰਜਾਬ ਦੇ ਨੌਜਵਾਨਾਂ ਨੂੰ ਕਠਪੁਤਲੀ ਵਾਂਗ ਯੂਜ਼ ਕਰਦੇ ਨੇ, ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ, ਭਾਵੇਂ ਨਸ਼ਾ ਸਮਗਲਿੰਗ ਦਾ ਹੋਵੇ, ਭਾਵੇਂ ਪਾਕਿਸਤਾਨ ਦੇ ਆਈਐਸਆਈ ਦੇ ਨਾਲ ਉਹਨਾਂ ਦੀ ਗੱਲਬਾਤ ਜਾਂ ਉਹਨਾਂ ਦੀ ਮਦਦ ਕਰਨਾ।
ਕਈਆਂ ਤੋਂ। ਬਿਲਕੁਲ ਜੀ, ਉਹ ਵੀ ਉਹਨਾਂ ਦੀਆਂ ਫੀਲਿੰਗਸ ਨੂੰ ਭੜਕਾ ਕੇ, ਫੀਲਿੰਗਸ ਨੂੰ ਭੜਕਾ ਕੇ।
ਤੇ ਹੁਣ ਤੁਸੀਂ ਇੱਥੇ ਤਾਂ ਕਹਿ ਰਹੇ ਹੋ ਕਿ ਅਸੀਂ ਤਸਕਰ ਫੜ ਲੈਂਦੇ ਆ ਜਾਂ ਪਾਕਿਸਤਾਨੀ ਆਈਐਸਆਈ ਦੇ ਏਜੰਟ ਫੜ ਲੈਂਦੇ ਆ, ਪਰ ਜਿਹੜੇ ਵਿਦੇਸ਼ਾਂ 'ਚ ਬੈਠ ਕੇ ਗੈਂਗਸਟਰ ਉਹ ਪੂਰਾ ਨੈਕਸਸ ਚਲਾ ਰਹੇ ਨੇ, ਉਹਨਾਂ ਤੱਕ ਸ਼ਿਕੰਜਾ ਕਦੋਂ ਪਹੁੰਚੇਗਾ?
ਸਿਮਰਤ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਕੁਝ ਜਿਹੜੇ ਜਿਹੜੇ ਜਿਹਨੂੰ ਕਹਿੰਦੇ ਨੇ ਵੀ ਸ਼ਰਾਰਤੀ ਤੱਤਵ, ਉਹ ਨਾ ਕੇਵਲ ਸਾਡੇ ਆਪਣੇ ਮੁਲਕ ਦੇ ਵਿੱਚ ਜਦ ਕਿ ਫੋਰਨ ਦੇ ਵਿੱਚ ਵੀ ਬੰਦੇ ਬੈਠੇ ਨੇ।
ਹੂੰ ਹੂੰ
ਮੈਂ ਤੁਹਾਡੀ ਇੱਕ ਗੱਲ ਤੁਹਾਡੇ ਮਾਧਿਅਮ ਥਰੂ ਇੱਕ ਗੱਲ ਹੋਰ ਮੈਂ ਕਹਿਣਾ ਚਾਹਾਂਗਾ।
ਹੂੰ ਹੂੰ
ਪੰਜਾਬ ਇੱਕ ਲੈਂਡ ਲੌਕ ਜਗ੍ਹਾ ਹੈ, ਸਾਡਾ ਬਾਰਡਰ ਲੱਗਦਾ ਇੱਥੇ।
ਹੂੰ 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 ਹੂੰ
ਸਾਡੇ ਪੰਜਾਬ ਦੀ ਤਰੱਕੀ, ਸਾਡੇ ਇੱਥੋਂ ਦੇ ਵਪਾਰੀਆਂ ਦੀ ਤਰੱਕੀ ਤਾਂ ਹੋ ਸਕਦੀ ਹੈ। ਅਸੀਂ ਚਾਹੁੰਦੇ ਸੀ ਵੀ ਜਿਹੜੇ ਪੁਰਾਣੇ ਹੁਕਮਰਾਨ ਦੇ ਜਿਹੜੀਆਂ ਗਲਤੀਆਂ ਹੋ ਗਈਆਂ, ਅਸੀਂ ਕ੍ਰਾਸ ਬਾਰਡਰ, ਜਿੱਦਾਂ ਕਿ ਯੂਰਪ ਬੰਦਾ ਭਾਵੇਂ ਉਹਨਾਂ ਦੀ ਆਪਣੀ ਕੰਟਰੀ ਹੈ, ਲੇਕਿਨ ਉਹ ਕ੍ਰਾਸ ਬਾਰਡਰ ਆਪਣੀ ਆਈਡੀ ਦਿਖਾ ਕੇ ਚੱਲ ਜਾਂਦੇ ਨੇ।
ਹੂੰ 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 ਹੂੰ
ਅਸੀਂ ਵੀ ਇੱਕ ਪੰਜਾਬੀਆਂ ਦਾ ਸਾਡਾ ਖਾਬ ਸੀਗਾ ਵੀ ਇੱਕ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਉਹ ਉਹ ਕੋਈ ਵੱਖਰਾ ਨਹੀਂ ਹੈ।
ਹੂੰ ਬਿਲਕੁਲ।
ਸਾਡੇ ਜਿਹੜੇ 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 ਪਿਛੋਕੜ ਤੋਂ ਸਾਡੇ ਜਿਹੜੇ ਬਜ਼ੁਰਗ ਨੇ, ਉਹ ਉੱਥੋਂ ਹੀ ਆਏ ਨੇ ਪਾਕਿਸਤਾਨ ਤੋਂ।
ਹੂੰ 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 ਹੂੰ
ਸੋ ਸਾਡੀਆਂ ਜਿਹੜੇ ਜੋ ਭਾਸ਼ਾ ਮਿਲਦੀ ਹੈ, ਸਾਡਾ ਕਲਚਰ ਮਿਲਦਾ ਹੈ, ਅਸੀਂ ਤਾਂ ਇਹ ਚਾਹੁੰਦੇ ਸੀਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਰਿਲੇਸ਼ਨ ਨੇ ਕੋਰਡੀਅਲ ਹੋਣ ਤੇ ਇਹ ਜਿਹੜਾ ਬਾਰਡਰ ਹੈ ਚੱਕਿਆ ਜਾਵੇ, ਕਿਉਂਕਿ ਵਪਾਰ ਖੁੱਲ੍ਹਾ ਹੋਏਗਾ ਤੇ ਇਹਦੇ ਵਿੱਚ ਸਾਡੇ ਗੁਆਂਢੀ ਮੁਲਕ ਦੀ ਤੇ ਸਾਡੇ ਆਪਣੇ ਮੁਲਕ ਦੀ ਤਰੱਕੀ ਹੋਏਗੀ।
ਹੂੰ ਹੂੰ ਬਿਲਕੁਲ।
ਲੇਕਿਨ ਸਾਨੂੰ ਬੜਾ ਅਫਸੋਸ ਹੈ ਕਿਉਂਕਿ ਉਹਨਾਂ ਦੀਆਂ ਬੜੀਆਂ ਮਜਬੂਰੀਆਂ ਨੇ ਉੱਥੋਂ ਦੀ ਸਰਕਾਰਾਂ ਦੀਆਂ, ਕਿਉਂਕਿ ਉਹਨਾਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਟੈਰਰਿਸਟ ਚਲਾਉਂਦੇ ਨੇ।
ਹੂੰ ਹੂੰ
ਨਹੀਂ ਤਾਂ ਉਹਨਾਂ ਦੀ ਹੁਕਮਰਾਨ ਦੇ ਵਿੱਚ ਇਹ ਪੋਸੀਬਲ ਨਹੀਂ ਵੀ ਉੱਥੇ ਟੈਰਰਿਸਟ ਕੈਂਪ ਜਿਹੜੇ ਨੇ ਉਹ ਉੱਥੇ ਪ੍ਰਫੁੱਲਿਤ ਹੋ ਸਕਣ ਜਾਂ ਉੱਥੇ ਰਹਿ ਸਕਣ।
ਹੂੰ ਹੂੰ ਬਿਲਕੁਲ, ਸਰਕਾਰ ਦੀ ਸ਼ਹਿ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ, ਉਹ ਗੱਲ ਤੁਹਾਡੀ ਸਮਝ ਰਹੇ।
ਜੀ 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 ਹਾਂ, ਸਰਕਾਰ ਤੋਂ ਬਗੈਰ। ਇੱਥੇ ਮੈਂ ਤੁਹਾਡਾ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਸਾਡੇ ਇੱਥੇ ਆਏ ਦਿਨ ਜਿਹੜੇ ਕੋਈ ਨਾ ਕੋਈ ਗਤੀਵਿਧੀ ਹੁੰਦੀ ਹੈ ਜਾਂ ਕ੍ਰਾਸ ਬਾਰਡਰ ਜਿਹੜਾ ਕੋਈ ਅਸਲਾ ਜਾਂ ਡਰੋਨ ਫੜੇ ਜਾਂਦੇ ਨੇ, ਤੁਸੀਂ ਦੇਖਿਆ ਹੋਣਾ ਜਦੋਂ ਪਿੱਛੇ ਹਾਲਾਤ ਖਰਾਬ ਸੀ ਤੇ ਉੱਥੇ ਡਰੋਨ ਸਾਡੀ ਜਿਹੜੀ ਮਿਲਟਰੀ ਹੈ ਜਾਂ ਸਾਡੀ ਬੀਐਸਐਫ ਹੈ, ਉਹਨਾਂ ਤੇ ਕੋਈ ਕੁਐਸਚਨ ਮਾਰਕ ਨਹੀਂ, ਉਹ ਪੂਰੀ ਮਿਹਨਤ ਨਾਲ ਉੱਥੇ ਲੱਗੇ ਨੇ।
ਬਿਲਕੁਲ। ਹੂੰ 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 ਹੂੰ
ਬਟ ਮੈਨੂੰ ਏਦਾਂ ਲੱਗਦਾ ਹੈ ਵੀ ਸੈਂਟਰ ਸਰਕਾਰ ਨੂੰ ਥੋੜ੍ਹਾ ਜਿਹਾ ਇਨੀਸ਼ੀਏਟਿਵ ਹੋਰ ਲੈਣਾ ਚਾਹੀਦਾ, ਕਿਉਂਕਿ ਪੰਜਾਹ ਕਿਲੋਮੀਟਰ ਤੱਕ ਤਾਂ ਬੀਐਸਐਫ ਕੋਲ ਹੀ ਹੈ ਏਰੀਆ, ਉਹ ਜਿੱਦਾਂ ਚਾਹਣ ਉਹਨੂੰ ਇਸਤੇਮਾਲ ਕਰ ਸਕਦੇ ਨੇ।
ਹੂੰ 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 ਹੂੰ
ਸੋ ਇਹ ਜਿਹੜਾ ਉੱਥੇ ਹੋਰ ਮੁਸਤੈਦੀ ਕੀਤੀ ਜਾ ਸਕਦੀ ਹੈ, ਉੱਥੇ ਹੋਰ ਕੋਈ ਜਿਹਨੂੰ ਕਹਿ ਲਓ ਵੀ ਮਿਲਟਰੀ ਡਿਪਲੋਏ ਕੀਤੀ ਜਾ ਸਕਦੀ ਹੈ ਉੱਥੇ।
ਪਰ ਇਹ ਤਾਂ ਤੁਸੀਂ ਇਹ ਤੁਸੀਂ ਇਸ ਲਈ ਕਹਿ ਰਹੇ ਹੋ ਕਿ ਤੁਹਾਨੂੰ ਲੱਗਦਾ ਕਿ ਇਹ ਸੂਬਾ ਸਰਕਾਰ ਨਾਕਾਮ ਹੈ, ਤਾਂ ਕਰਕੇ ਬੀਐਸਐਫ ਨੂੰ ਹੋਰ ਪਾਵਰ ਦੇਣੀ ਚਾਹੀਦੀ ਹੈ?
ਨਹੀਂ ਨਹੀਂ ਨਹੀਂ, ਸੈਂਟਰ ਦੇਖੋ ਜੀ, ਕਿਉਂਕਿ ਮਿਲਟਰੀ ਜਿਹੜੀ ਹੈ, ਜਿਹੜੀ ਮਿਲਟਰੀ ਫੋਰਸ ਹੈ, ਉਹ ਸੈਂਟਰ ਸਰਕਾਰ ਦੇ ਅੰਡਰ ਹੈ।
ਜੀ। ਹੂੰ ਹੂੰ ਹੂੰ
ਸੋ ਅਸੀਂ ਸਮਝਦੇ ਹਾਂ, ਅਸੀਂ ਨਹੀਂ ਕਰ ਰਹੇ, ਅਸੀਂ ਤਾਂ ਤੁਹਾਨੂੰ ਮੈਂ ਪਹਿਲੇ ਦੱਸ ਕੀਤੀ ਸ਼ਲਾਘਾ, ਜੋ ਪੰਜਾਬ ਸਰਕਾਰ ਕਰ ਸਕਦੀ ਉਹ ਕਰ ਰਹੀ ਹੈ।
ਹੂੰ ਹੂੰ
ਪਰ ਜਿਹੜਾ ਨਸ਼ਿਆਂ ਵਿਰੁੱਧ ਇਹਨਾਂ ਨੇ ਯੁੱਧ ਛੇੜਿਆ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਉਹਦੇ ਵਿੱਚ ਜਿਹੜੇ ਸਮਗਲਰ ਨੇ ਬਾਈ ਹਜ਼ਾਰ ਨੌ ਸੌ ਸਤਾਸੀ ਜਿਹੜੇ ਸਮਗਲਰ ਹੁਣ ਤੱਕ ਅਰੈਸਟ।
ਲੇਕਿਨ ਕਾਂਗਰਸ ਦੇ ਬੁਲਾਰੇ ਸਾਡੇ ਨਾਲ ਵਿਨੋਦ ਭਾਰਤੀ ਜੀ, ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਮਾਂ ਦੇ ਪੁੱਤ ਤੇ ਚੁੱਕ ਕੇ ਤੁਸੀਂ ਪਰਚਾ ਕਰ ਦਿੰਦੇ ਹੋ ਜਿਹਦਾ ਨਸ਼ੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਜਸਟ ਆਪਣਾ ਡਾਟਾ ਬਣਾਉਣ ਵਾਸਤੇ ਤੁਸੀਂ ਕਿਸੇ ਨੂੰ ਵੀ ਨਸ਼ੇੜੀ ਘੋਸ਼ਿਤ ਕਰਕੇ ਉਹਦੇ ਤੇ ਪਰਚਾ ਦਰਜ ਕਰ ਦਿੰਦੇ ਹੋ।
ਇਹ ਤਾਂ ਗੱਲ ਸੁਣੋ, ਬਿਲਕੁਲ ਗਲਤ ਗੱਲ ਹੈ, ਗਲਤ ਤੋਹਮਤ ਹੈ। ਮੈਂ ਕਹਾਂਗਾ ਇਹ ਉਹਨਾਂ ਨੂੰ ਕਹੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿ ਕਾਂਗਰਸ ਦੀ ਸਰਕਾਰ ਨਹੀਂ।
ਹੂੰ
ਇਹ ਪੁਰਾਣੀਆਂ ਜਿਹੜੀਆਂ ਸੀਗੀਆਂ ਸਰਕਾਰਾਂ ਨਾ ਜੀ, ਉਹਨਾਂ 'ਚ ਇਹ ਕੰਮ ਹੁੰਦੇ ਸੀਗੇ ਵੀ ਕਿਸੇ ਕਿਸੇ ਪਰਸਨਲ ਰੰਜਿਸ਼ ਕਰਕੇ ਕੋਈ ਕੰਮ ਕਰਤਾ, ਤੇ ਜਦੋਂ ਉਹ ਸੁਮੇਧ ਸਿੰਘ ਸੈਣੀ ਉਹਨਾਂ ਨੇ ਬੜੇ ਆਰੋਪ ਲੱਗੇ ਸੀਗੇ। ਹਾਂਜੀ, ਇਹ ਉਹਨਾਂ ਦੀਆਂ ਸਰਕਾਰਾਂ ਦੇ ਕੰਮ ਹੁੰਦੇ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਇਮਾਨਦਾਰ ਸਰਕਾਰ ਹੈ, ਇਹਦੇ 'ਚ ਇਹ ਕੰਮ ਨਹੀਂ ਹੁੰਦੇ।
ਹੂੰ
ਮੈਂ ਇੱਕ ਜਵਾਬ ਹੋਰ ਦੇਣਾ ਚਾਹਾਂਗਾ ਬਈ ਇੱਕ ਜਿਹੜਾ ਵਿਨੋਦ ਭਾਰਤੀ ਜੀ ਨੇ ਕਿਹਾ ਸੀਗਾ ਵੀ ਕੋਰਟ ਦੇ ਵਿੱਚ ਐਨਡੀਪੀਐਸ ਦੇ ਕੇਸ ਜਿਹੜੇ ਨੇ ਬੜੇ ਪੈਂਡਿੰਗ ਨੇ।
ਹੂੰ
ਇੱਕ ਤਾਂ ਕੋਰਟ ਦਾ ਮਸਲਾ, ਉਹਦੇ 'ਚ ਅਸੀਂ ਪੰਜਾਬ ਸਰਕਾਰ ਕੋਈ ਇਨਵੋਲਵਮੈਂਟ ਨਹੀਂ ਕਰਦੀ, ਲੇਕਿਨ ਉਹਨਾਂ ਨੇ ਸਪੈਸ਼ਲ ਕੋਰਟ ਚਲਾਏ ਨੇ ਇਹ ਐਨਡੀਪੀਐਸ ਦੇ ਕੇਸ ਦੇ ਵਿੱਚ, ਤਾਂ ਜੋ ਉਹਨਾਂ ਦੀ ਇੰਪੋਰਟੈਂਸ ਨੂੰ ਦੇਖਦੇ ਹੋਏ, ਠੀਕ ਹੈ ਨਾ।
ਹੂੰ ਹੂੰ
ਦੂਜਾ ਇਹਨਾਂ ਨੇ ਕੰਗਨਾ ਰਣੌਤ ਦੀ ਗੱਲ ਕੀਤੀ, ਉਹ ਸਮਝਦਾ ਵੀ ਉਹ ਐਕਟਰੈਸ ਸਾਡੀ ਬੜੀ ਫੇਮਸ ਹੈ ਔਰ ਸਾਡੇ ਇੱਕ ਸੰਵਿਧਾਨਿਕ ਤਰੀਕੇ ਨਾਲ ਜਿੱਤ ਕੇ ਐਮਪੀ ਵੀ ਬਣੀ ਹੈ, ਲੇਕਿਨ ਉਹ ਉਸ ਔਰਤ ਨੇ ਕਦੀ ਪੰਜਾਬ ਦੇ ਹੱਕ ਦੀ ਕਦੀ ਗੱਲ ਨਹੀਂ ਕੀਤੀ, ਠੀਕ ਹੈ ਨਾ।
ਜੀ, ਹੂੰ ਹੂੰ
ਜਦੋਂ ਐਡਾ ਪੰਜਾਬ ਦੇ ਕਿਸਾਨ ਬਾਰਡਰਾਂ ਤੇ ਬੈਠੇ ਸੀ, ਉਦੋਂ ਵੀ ਉਹਨਾਂ ਨੇ ਉਹਨੇ ਜਿਹਨੂੰ ਕਹਿ ਲਓ ਵੀ ਹਾਰਡ ਵਰਡਸ ਯੂਜ਼ ਕੀਤੇ ਸੀਗੇ ਕਿਸਾਨਾਂ ਲਈ ਔਰ ਉੱਥੇ ਬੈਠੀਆਂ ਔਰਤਾਂ ਲਈ।
ਹੂੰ
ਸੋ ਮੈਂ ਉਹਨਾਂ ਦੀ ਗੱਲਾਂ ਨੂੰ ਬਹੁਤੀ ਸੀਰੀਅਸ ਨਹੀਂ ਨਹੀਂ ਲੈਣਾ ਚਾਹੀਦਾ, ਔਰ ਨਾ ਹੀ ਮੈਂ ਭਾਰਤੀ ਜੀ ਨੂੰ ਕਹਿੰਦਾ ਵੀ ਉਹ ਕਦੀ ਕਦੀ ਉਹ ਸੈਂਸੀਬਲ ਟਾਕ ਕਰੇਗੀ, ਸਾਨੂੰ ਉਹਨੂੰ ਉੱਥੇ ਡਿਸਕਸ ਕਰਨਾ, ਉਹਨੂੰ ਇੱਕ ਇੰਪੋਰਟੈਂਸ ਦੇਣਾ।
ਹੂੰ ਹੂੰ
ਸੋ ਇਸ ਕਰਕੇ ਉਹ ਸਾਡੀ ਉਹਨਾਂ ਨੇ ਵੀ ਇਹਨਾਂ ਦੀ ਸਰਕਾਰ ਦੀ
ਤੁਹਾਡਾ ਮਤਲਬ ਕਹਿਣ ਦਾ ਇਹ ਹੈ ਕਿ ਜੋ ਭਾਰਤੀ ਜੀ ਨੇ ਕਿਹਾ ਕਿ ਫਰਜ਼ੀ ਪਰਚੇ ਦਰਜ ਹੁੰਦੇ ਨੇ, ਉਹ ਆਮ ਆਦਮੀ ਪਾਰਟੀ ਸਰਕਾਰ ਵੇਲੇ ਨਹੀਂ, ਸਗੋਂ ਕਾਂਗਰਸ ਸਰਕਾਰ ਵੇਲੇ ਹੁੰਦੇ ਸੀ।
ਬਿਲਕੁਲ ਜੀ ਪਹਿਲੇ ਹੁੰਦੇ ਸੀਗੇ ਇਹ ਕੰਮ।
ਭਾਰਤੀ ਜੀ ਜਵਾਬ ਦਿਓ। ਭਾਰਤੀ ਜੀ, ਵੱਡਾ ਇਲਜ਼ਾਮ ਹੈ।
ਮੈਂ ਕਿਹਾ ਜੀ ਬਿਲਕੁਲ ਪੁਰਾਣੀਆਂ ਸਰਕਾਰਾਂ 'ਚ ਕੰਮ ਹੁੰਦੇ ਸੀ, ਇੱਥੇ ਕੋਈ ਬਦਲਾਖੋਰੀ ਦਾ ਕੰਮ ਨਹੀਂ ਕੀਤਾ ਜਾਂਦਾ।
ਇਹ ਤਾਂ ਇਹ ਗੱਲ ਇਹ ਗੱਲ ਮੈਂ ਨਹੀਂ ਕਹੀ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ,
ਭਾਰਤੀ ਜੀ ਬੋਲੋ।
ਹੈਲੋ, ਹਾਂ
ਉੱਥੇ ਇਮਾਨਦਾਰੀ ਨਾਲ ਕੰਮ,
ਹਾਂ ਭਾਰਤੀ ਜੀ, ਤੁਸੀਂ ਬੋਲੋ।
ਸਿਮਰਨ ਜੀ,
ਵਿਜੀਲੈਂਸ ਨਿਰਪੱਖ ਹੋ ਕੇ ਕੰਮ ਕਰੇ।
ਹਰਿੰਦਰਪਾਲ ਜੀ, ਇੱਕ ਮਿੰਟ, ਇੱਕ ਮਿੰਟ।
ਸਿਮਰਨ ਜੀ, ਜਸਟਿਸ ਜਸਟ ਮੈਂ ਨਾਮ ਵੀ ਮੈਂਸ਼ਨ ਕਰ ਰਿਹਾ, ਮਾਨਯੋਗ ਜਸਟਿਸ ਸੰਦੀਪ ਮੋਦਗਿਲ ਜੀ, Punjab and Haryana high court ਦੇ ਜਸਟਿਸ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਆ ਐਨਡੀਪੀਐਸ ਦੇ ਤਹਿਤ ਆਪਣੇ ਵਿਰੋਧੀਆਂ ਦੇ ਖਿਲਾਫ।
ਭਾਰਤੀ ਜੀ ਤੁਸੀਂ ਬੋਲੋ। ਹੂੰ ਜੀ। ਹੂੰ ਹੂੰ
ਇਹ ਜਿਹੜੀ ਹਨੇਰਗਰਦੀ ਹੈ, ਅਸੀਂ ਨਹੀਂ ਚੱਲਣ ਦਿਆਂਗੇ। ਇਹ ਕੋਰਟ ਦੇ ਰਿਮਾਰਕਸ ਹੈ, ਇਹ ਮੇਰੇ ਰਿਮਾਰਕਸ ਨਹੀਂ ਹੈਗੇ। ਦੂਜੀ ਗੱਲ ਉਹਨਾਂ ਨੇ ਕੰਗਣਾ ਰਣੌਤ ਜੀ ਦੀ ਕਹੀ ਹੈ, ਮੈਂ ਇਹਨਾਂ ਨੂੰ ਇਹ ਗੱਲ ਕਹਿ ਰਿਹਾ ਕਿ ਤੁਸੀਂ ਉਹਨਾਂ ਨੂੰ ਕੰਟਰਾਡਿਕਟ ਕਿਉਂ ਨਹੀਂ ਕੀਤਾ ਜਿਹੜੀ ਕਹਿੰਦੀ ਹੈ ਕਿ ਪੰਜਾਬ ਤੋਂ ਨਸ਼ਾ ਆ ਰਿਹਾ, ਪਾਕਿਸਤਾਨ ਤੋਂ ਚੱਲ ਕੇ ਪੰਜਾਬ ਦੇ ਥਰੂ ਹੋ ਕੇ ਆ ਰਿਹਾ।
ਹੂੰ ਹੂੰ ਹੂੰ
ਔਰ ਫਿਰ ਇੱਕ ਡਾਟਾ ਆਇਆ ਕਿ ਚਾਲੀ ਪਰਸੈਂਟ ਨਸ਼ਾ ਸੀਗਾ ਐਸਏਡੀ ਬੀਜੇਪੀ ਦੇ ਰਾਜ, ਕਾਂਗਰਸ ਦੇ ਟਾਈਮ 'ਚ ਉਹ ਅਠਵੰਜਾ ਪਰਸੈਂਟ ਹੋ ਗਿਆ ਔਰ ਆਪ ਦੇ ਰਾਜ ਵਿੱਚ ਉਹ ਛਿਆਸੀ ਪਰਸੈਂਟ ਹੋ ਗਿਆ, ਛਿਆਸੀ ਪਰਸੈਂਟ।
ਹੂੰ ਚਲੋ, ਗੰਭੀਰ ਡਾਟਾ ਹੈ ਤੇ ਸਵਾਲ ਵੀ ਗੰਭੀਰ ਹੈ ਕਿ ਆਖਿਰਕਾਰ ਨਸ਼ਿਆਂ ਦੇ ਨਾਮ ਤੇ ਕੰਗਨਾ ਰਣੌਤ ਵਰਗੀ ਸਾਂਸਦ ਪੰਜਾਬ ਨੂੰ ਜ਼ਿੰਮੇਦਾਰ ਠਹਿਰਾਉਂਦੀ ਹੈ ਕਿ ਪੰਜਾਬ ਦੀ ਵਜ੍ਹਾ ਦੇ ਨਾਲ ਹਿਮਾਚਲ 'ਚ ਨਸ਼ਾ ਵਧਿਆ, ਲੇਕਿਨ ਮੁਸਤੈਦੀ ਦੇ ਨਾਲ ਸਾਡੀ ਪੁਲਿਸ ਫੋਰਸ ਤੇ ਸਾਡੀ ਬੀਐਸਐਫ ਜਿਹੜੀ ਹੈ ਉਹ ਬਾਰਡਰ ਤੇ ਡਟੀ ਹੋਈ ਹੈ, ਕਿਸੇ ਵੀ ਤਰੀਕੇ ਦੀ ਇਨਫਿਲਟ੍ਰੇਸ਼ਨ ਮਨਜ਼ੂਰ ਨਹੀਂ ਕੀਤੀ ਜਾਏਗੀ।
ਤਾਂ ਤਾਂ।
ਅੱਜ ਦੀ ਡਿਸਕਸ਼ਨ ਵਿੱਚ ਫਿਲਹਾਲ ਇੰਨਾ ਹੀ। ਤੁਹਾਡਾ ਸਾਰੇ ਬੁਲਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਬਣੇ ਰਹਿਣ ਵਾਸਤੇ।